ਸਤਨਾਮ ਸ੍ਰੀ ਵਾਹਿਗੁਰੂ ਜੀ। ਗੁਰੂ ਗਰੀਬ ਨਿਵਾਜ। ਸਤਿਗੁਰੂ ਜੀ ਦੀ ਸਾਜੀ ਨਿਵਾਜੀ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਪਿਆਰ ਸਤਿਕਾਰ ਸਹਿਤ ਸਾਰੀ ਸੰਗਤ ਫਤਿਹ ਬੁਲਾਓ, ਬੋਲੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦਾ ਪਾਵਨ ਇਤਿਹਾਸ ਆਪਾਂ ਸਾਰੇ ਸਾਂਝਾ ਕਰ ਰਹੇ ਹਾਂ। ਕੱਲ ਤੱਕ ਆਪਾਂ ਜੋ ਇਤਿਹਾਸ ਸ਼ਰਵਣ ਕੀਤਾ ਸੀ, ਮਾਈ ਜੱਸੀ ਜੋ ਅਕਾਲ ਪੁਰਖ ਵਾਹਿਗੁਰੂ ਜੀ ਦਾ ਦਰਸ਼ਨ ਕਰਨ ਵਾਸਤੇ ਭਗਵਾਨ ਸ਼੍ਰੀ ਰਾਮਚੰਦਰ ਜੀ, ਮਾਤਾ ਸੀਤਾ ਜੀ, ਲక్ష్ਮਣ ਜੀ ਦੀ ਤਿੰਨਾਂ ਦੀ ਮੂਰਤੀ ਪੂਜਿਆ ਕਰਦੀ ਸੀ ਔਰ ਦੂਰ ਦੂਰ ਤੱਕ ਮਾਈ ਜੱਸੀ ਦੇ ਪ੍ਰੇਮ ਦੀ, ਉਹਦੀ ਸੇਵਾ ਭਾਵਨਾ ਪੂਜਨਾ ਦੀ ਧਾਕ ਪਈ ਹੋਈ ਸੀ। ਔਰ ਬਹੁਤ ਪਿਆਰ ਵਾਲੀ ਮਾਈ ਜੱਸੀ, ਨਾਲ ਉਸਦੇ ਇੱਕ ਸੇਵਾਦਾਰਨੀ ਧਾਵਦੀ ਰਹਿੰਦੀ ਆ। ਤਾਂ ਵੱਖ-ਵੱਖ ਥਾਵਾਂ ਤੋਂ, ਦੂਰ ਦੁਰਾਡੇ ਤੋਂ ਚੱਲ ਕੇ ਅਨੇਕਾਂ ਮਾਇਆ ਦੇ ਲੋਭੀ ਕਈ ਸਾਧੂ ਮਹਾਤਮਾ, ਕਈ ਪੰਡਤ ਬ੍ਰਾਹਮਣ ਮਾਈ ਜੱਸੀ ਦੇ ਕੋਲ ਆਉਂਦੇ ਆ। ਆਪੋ ਆਪਣੇ ਮਤ ਮੁਤਾਬਕ ਉਸ ਨੂੰ ਆਪਣੀਆਂ ਗੱਲਾਂ ਦੇ ਵਿੱਚ ਲਾ ਕੇ, ਆਪਣੇ ਪਿੱਛੇ ਲਾ ਕੇ ਉਹਦੇ ਤੋਂ ਕੋਈ ਮਾਇਆ, ਕੋਈ ਕੁਝ, ਕੋਈ ਕੁਝ ਠੱਗਣ ਦੀ ਕੋਸ਼ਿਸ਼ ਕਰਦਾ ਹੈ ਤੇ ਬੜਿਆਂ ਨੇ ਉਸ ਤੋਂ ਠੱਗਿਆ ਵੀ। ਮਾਈ ਜੱਸੀ ਦੇ ਮਨ ਵਿੱਚ ਇੱਕੋ ਹੀ ਵਿਸ਼ਵਾਸ, ਇੱਕੋ ਹੀ ਪ੍ਰੇਮ, ਇੱਕੋ ਹੀ ਭਾਵਨਾ, ਇੱਕੋ ਹੀ ਮੰਗ ਹੈ ਕਿ ਭਗਵਾਨ ਸ਼੍ਰੀ ਰਾਮਚੰਦਰ ਜੀ ਦੇ ਮੈਨੂੰ ਦਰਸ਼ਨ ਹੋ ਜਾਣ, ਪਰ ਉਹ ਦਰਸ਼ਨ ਹੋ ਨਹੀਂ ਰਹੇ। ਫਿਰ ਕਿਸੇ ਸਾਧੂ ਨੇ ਆ ਕੇ ਦੱਸਿਆ ਕਿ ਭਗਵਾਨ ਸ਼੍ਰੀ ਰਾਮਚੰਦਰ ਜੀ ਕਿਸੇ ਬਹੁਤ ਰੰਗੇ ਹੋਏ, ਰੱਤੇ ਹੋਏ ਬੰਦਗੀ ਵਾਲੇ ਸਾਧੂ ਦੇ ਸਰੀਰ ਦੇ ਵਿੱਚ ਵਸਦੇ ਆ, ਉਹਦੇ ਦਰਸ਼ਨ ਕਰ ਲੈਣੇ ਰਾਮਚੰਦਰ ਜੀ ਦੇ ਦਰਸ਼ਨ ਹੋ ਗਏ। ਫਿਰ ਇਹੋ ਜਿਹਾ ਸਾਧੂ ਨਾ ਮਿਲੇ ਕੋਈ। ਅਖੀਰ ਤੇ ਇੱਕ ਦਿਨ ਇੱਕ ਪੰਸਾਰੀ ਆ ਕੇ, ਜਿਹਦਾ ਨਾਮ ਕਸਤੂਰੀਆ ਲਿਖਿਆ, ਉਹ ਆ ਕੇ ਦੱਸ ਕੇ ਜਾਂਦਾ ਹੈ ਕਿ ਜੰਗਲ ਦੇ ਵਿੱਚ, ਉਜਾੜ ਦੇ ਵਿੱਚ ਇੱਕ ਮਹਾਤਮਾ ਮਹਾਪੁਰਸ਼ ਆਏ ਨੇ। ਜੱਸੀ ਪੁੱਛਦੀ ਹੈ, ਕਿਹੜੇ ਮਤ ਦਾ ਹੈ? ਤਾਂ ਕਹਿੰਦਾ ਹੈ ਵੀ ਮਤ ਨਹੀਂ ਕੋਈ ਉਹਦਾ ਜਾਪਦਾ ਵੀ ਕਿਸ ਮਤ ਦਾ, ਉਹ ਕਾਰਕ ਜਾਪਦਾ ਹੈ ਵੀ ਜਿਹੜਾ ਜਗਤ ਦਾ ਉਧਾਰ ਕਰਨ ਆਵੇ, ਆਪਣਾ ਉਹਦਾ ਮਤ ਨਾ ਕੋਈ ਹੋਵੇ, ਕਿਸੇ ਮਤ ਦੇ ਮਗਰ ਨਾ ਲੱਗੇ ਤੇ ਉਹਦਾ ਹੀ ਮਤ ਚੱਲੇ, ਉਹਨੂੰ ਕਾਰਕ ਕਿਹਾ ਜਾਂਦਾ ਹੈ। ਸੋ ਅੱਜ ਮਾਈ ਜੱਸੀ ਉਹ ਦੱਸੇ ਹੋਏ ਟਿਕਾਣੇ ਤੇ ਜਾ ਕੇ ਪਹੁੰਚੀ ਹੈ ਜਿੱਥੇ ਨਿੰਮਾਂ ਦੇ ਦਰਖਤ ਸਨ। ਇੱਥੋਂ ਤੱਕ ਦਾ ਇਤਿਹਾਸ ਆਪਾਂ ਕੱਲ੍ਹ ਸੁਣਿਆ ਤੇ ਆਓ ਜੀ ਅੱਜ ਅੱਗੇ ਇਤਿਹਾਸ ਸਰਵਣ ਕਰੀਏ ਕਿ ਉੱਥੇ ਕੌਣ ਬੈਠਾ ਹੈ, ਮਾਈ ਜੱਸੀ ਉੱਥੇ ਜਾ ਕੇ ਕਿਵੇਂ ਬੇਨਤੀ ਕਰਦੀ ਹੈ, ਕਿਵੇਂ ਉਸ ਦੀ ਭਾਵਨਾ ਪੂਰੀ ਹੁੰਦੀ ਹੈ। ਇਹ ਵਿਚਾਰ ਆਪਾਂ ਸਾਂਝੀ ਕਰੀਏ। ਹਰ ਰੋਜ਼ ਦੀ ਤਰ੍ਹਾਂ ਸਤਿਨਾਮ ਵਾਹਿਗੁਰੂ ਜਪੋ ਪਹਿਲਾਂ, ਫੇਰ ਆਪਾਂ ਇਤਿਹਾਸ ਸਾਂਝਾ ਕਰੀਏ। ਜਪੋ ਜੀ ਸਤਿਨਾਮ ਵਾਹਿਗੁਰੂ,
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 ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ।
ਸੋ ਨਿੰਮਾਂ ਵਾਲੇ ਟਿਕਾਣੇ ਜਾ ਕੇ ਜੱਸੀ ਨੇ ਕੀ ਡਿੱਠਾ ਕਿ ਇੱਕ ਦਿਵਿਆ ਮੂਰਤੀ ਤੇਜ ਦੇ ਪੁੰਜ ਮਹਾਂਪੁਰਖ ਜੀ ਬੈਠੇ ਆ। ਨੈਣ ਬੰਦ ਹਨ, ਭਜਨ ਗਾਵਿਆ ਜਾ ਰਿਹਾ ਹੈ ਤੇ ਦੂਰ ਦੂਰ ਪੰਜ ਦਸ ਮੂਰਤਾਂ ਬੈਠੀਆਂ ਨੇ। ਕੋਈ ਤਾਂ ਸ਼ਹਿਰ ਦੇ ਲੋਕ ਨੇ, ਪਰ ਵਿੱਚ ਦੋ ਤ੍ਰੈ ਮੰਨੇ ਪਰਮੰਨੇ ਸਾਧੂ ਮਹਾਤਮਾ ਵੀ ਹਨ ਤੇ ਦੋ ਤ੍ਰੈ ਸੂਫੀ ਫਕੀਰ ਵੀ ਹਨ ਤੇ ਸੱਚਮੁੱਚ ਕਾਜੀ ਸਾਹਿਬ ਤੇ ਉਸ ਦਾ ਪੁੱਤਰ ਵੀ ਬੈਠੇ ਆ। ਇੱਕ ਨਜ਼ਰ ਸਾਰਿਆਂ ਵੱਲ ਮਾਰ ਕੇ ਜੱਸੀ ਦੀ ਨਜ਼ਰ ਟਿਕ ਗਈ ਤਪੋ ਮੂਰਤੀ ਉੱਤੇ ਤੇ ਮਨ ਨੂੰ ਖਿੱਚ ਪਈ। ਇਹ ਖਿੱਚ ਕਦੇ ਕਿਸੇ ਸੂਰਤ ਉੱਤੇ ਨਹੀਂ ਸੀ ਪਈ। ਦੇਖੋ ਇਸ ਖਿੱਚ ਦਾ ਤੁਣਕਾ ਵੱਜਾ। ਅੱਜ ਪਹਿਲਾ ਦਿਨ ਸੀ ਕਿ ਮਾਈ ਨੇ ਇਸ ਤਰ੍ਹਾਂ ਦੀ ਖਿੱਚ ਦਾ ਤਜਰਬਾ ਕੀਤਾ ਕਿ ਜਿਸ ਦਾ ਉਥਾਨ ਤਾਂ ਕਾਲਜੇ ਵਿੱਚੋਂ ਹੋਵੇ ਤੇ ਤੁਣਕਾ ਵੱਜੇ ਤੇ ਤੁਣਕਾ ਜਾ ਕੇ ਵੱਜੇ ਮਸਤਕ ਵਿੱਚ ਤੇ ਫਿਰ ਖਿੱਚ ਲੱਗ ਜਾਵੇ। ਹੁਣ ਗਾਵੇ ਜਾ ਰਹੇ ਭਜਨ ਦੀ ਸਮਾਪਤੀ ਹੋ ਗਈ, ਪਰ ਹੁਣ ਇਲਾਹੀ ਨੈਣ ਖੁੱਲੇ ਤੇ ਬੁੱਲ ਫਰਕੇ, ਤਪੋ ਮੂਰਤੀ ਦੇ ਆਪਣੇ ਤੇ ਇਲਾਹੀ ਗਲੇ ਤੋਂ ਨਾਦ ਹੋਇਆ ਤਾਂ ਬਾਬਾ ਜੀ ਨੇ ਸ਼ਬਦ ਗਾਇਆ। ਤਿਲੰਗ ਮਹੱਲਾ ਪਹਿਲਾ, ਆਨੜੀਏ ਮਾਨੜਾ ਕਾਏ ਕਰੇਹ, ਆਪਨੜੈ ਘਰ ਹਰ ਰੰਗੋ ਕੀ ਨਾ ਮਾਣੇ। ਸੋ ਨੇੜੈ ਥਨ ਕਮਲੀਏ ਬਾਹਰ ਕਿਆ ਢੂੰਡੇ।
ਭੈ ਕੀਆ ਦੇਹ ਸਲਾਈਆ ਨੈਣੀ, ਭਾਵ ਕਾ ਕਰ ਸੀਗਾਰੋ। ਤਾ ਸੁਹਾਗਣ ਜਾਣੀਐ ਲਾਗੀ, ਜਾ ਸੋ ਧਰੇ ਪਿਆਰੋ। ਇਆਣੀ ਬਾਲੀ ਕਿਆ ਕਰੇ, ਜਾ ਤਨ ਕੰਤ ਨ ਭਾਵੈ। ਕਰਨ ਪਲਾਹ ਕਰੇ ਬਹੁ ਤੇਰੇ, ਸਾ ਤਨ ਮਹਿਲ ਨ ਪਾਵੈ। ਬਿਨ ਕਰਮਾ ਕਿਛ ਪਾਈਐ ਨਾਹੀ, ਜੇ ਬਹੁ ਤੇਰਾ ਧਾਵੈ। ਲਬ ਲੋਭ ਅਹੰਕਾਰ ਕੀ ਮਾਤੀ, ਮਾਇਆ ਮਾਹੇ ਸਮਾਣੀ। ਇਨੀ ਬਾਤੀ ਸਹੁ ਪਾਈਐ ਨਾਹੀ, ਭਈ ਕਾਮਣ ਇਆਣੀ। ਜਾਏ ਪੁੱਛੋ ਸੁਹਾਗਣੀ ਵਾਹੈ, ਕਿੰਨੀ ਬਾਤੀ ਸਹੁ ਪਾਈਐ। ਜੋ ਕਿਛ ਕਰੇ ਸੋ ਭਲਾ ਕਰ ਮਾਨੀਐ, ਹਿਕਮਤ ਹੁਕਮ ਚੁਕਾਈਐ। ਜਾ ਕੈ ਪ੍ਰੇਮ ਪਦਾਰਥ ਪਾਈਐ, ਤਉ ਚਰਨੀ ਚਿਤ ਲਾਈਐ। ਸਹੁ ਕਹੈ ਸੋ ਕੀਜੈ, ਤਨ ਮਨ ਦੀਜੈ, ਐਸਾ ਪਰਮਲ ਲਾਈਐ। ਏਵ ਕਹੈ ਸੁਹਾਗਣੀ ਭੈਣੇ, ਇਨੀ ਬਾਤੀ ਸਹੁ ਪਾਈਐ। ਆਪ ਗਵਾਈਐ ਤਾ ਸੋ ਪਾਈਐ, ਔਰ ਕੈਸੀ ਚਤੁਰਾਈ। ਸਹੁ ਨਦਰ ਕਰ ਦੇਖੈ ਸੋ ਦਿਨ ਲੇਖੈ, ਕਾਮਣ ਨਉ ਨਿਧ ਪਾਈ। ਆਪਣੇ ਕੰਤ ਪਿਆਰੀ ਸਾ ਸੁਹਾਗਣ, ਨਾਨਕ ਸਾ ਸਭਰਾਈ। ਐਸੈ ਰੰਗ ਰਾਤੀ ਸਹਿਜ ਕੀ ਮਾਤੀ, ਅਹਨਿਸ ਭਾਏ ਸਮਾਣੀ। ਸੁੰਦਰ ਸਾਏ ਸਰੂਪ ਵਿਚੱਖਣ, ਕਹੀਐ ਸਾ ਸਿਆਣੀ। ਇਸ ਸ਼ਬਦ ਦੀ ਸੁਰ ਤਿਲੰਗ ਰਾਗ ਦੀ ਸੀ ਤੇ ਬੜੀ ਹਿਰਦੇ ਵੇਦਕ ਸੀ। ਲਹਿ ਗਈ ਜੱਸੀ ਦੇ ਅੰਦਰ ਇਸ ਦੀ ਤਾਸੀਰ, ਸਿਆਣੀ ਸੀ ਆਪ ਰਾਗ ਵਿੱਚ, ਪਰ ਇੱਥੇ ਡਿਠੋ ਉਸ ਰਾਗ ਦੇ ਕਮਾਲ ਦੇ ਨਾਲ ਤਾਸੀਰ ਦਾ ਕਮਾਲ। ਭਾਵੇਂ ਲਾਹੌਰ ਦੀ ਬੋਲੀ ਵਿੱਚ ਸੀ ਉਹ ਭਜਨ, ਪਰ ਉਸ ਦਾ ਲਗਭਗ ਸਾਰਾ ਭਾਵ ਉਸ ਦੀ ਸਮਝੇ ਪੈ ਗਿਆ। ਜੱਸੀ ਵੀ ਪਿੱਛੇ ਖਬਰੇ ਇਸੇ ਦੇਸ਼ ਦੀ ਹੋਵੇ, ਭਜਨ ਦੀ ਜੋ ਸਮਝ ਉਸ ਨੂੰ ਆਈ ਸੀ, ਉਸ ਤੋਂ ਉਸ ਨੂੰ ਸੋਝੀ ਆਈ ਆਪਣੀਆਂ ਭੁੱਲਾਂ ਦੀ। ਦਿਲ ਨੇ ਕਿਹਾ, ਇਹਨਾਂ ਚਰਨਾਂ ਤੇ ਸੀਸ ਧਰ ਦੇ ਤੇ ਜੋ ਹੁਕਮ ਹੋਵੇ ਸੋ ਕਰ। ਬੀਤ ਰਾਗਤਾ ਤਾਂ ਹੈ ਇੱਥੇ।
ਔਰ ਭਗਤੀ ਵੀ ਹੈ, ਰਸ ਵੀ ਹੈ। ਸੋ ਜਦ ਸ਼ਬਦ ਦਾ ਭੋਗ ਪਿਆ ਤਾਂ ਜੱਸੀ ਉੱਠੀ ਤੇ ਚਰਨਾਂ ਤੇ ਸੀਸ ਧਰਿਓ। ਗੁਰੂ ਬਾਬੇ ਨੇ, ਹਾਂ ਜੀ, ਧੰਨ ਸ੍ਰੀ ਗੁਰੂ ਨਾਨਕ ਨੇ ਸੀਸ ਤੇ ਹੱਥ ਧਰਿਆ ਤੇ ਆਖਿਆ, ਆਓ ਸਿਆਣਿਓ ਇਆਣੀਏ, ਕਿਸ ਗੱਲ ਦਾ ਮਾਨ ਧਾਰਿਆ ਈ? ਜੇ ਤਾਂ ਤੈਨੂੰ ਦਿਸ ਪੈਂਦਾ, ਤੇਰੇ ਆਖੇ ਦੇਹ ਧਾਰ ਲੈਂਦਾ ਤਾਂ ਮਾਣ ਦੀ ਥਾਂ ਸੀ, ਵੀ ਤੈਨੂੰ ਮਾਣ ਹੋ ਜਾਣਾ ਸੀ ਵੀ ਮੈਨੂੰ ਤਾਂ ਰੱਬ ਨੇ ਦੇਹ ਧਾਰ ਕੇ ਦਰਸ਼ਨ ਦੇ ਦਿੱਤੇ। ਸਾਰੀ ਉਮਰਾਂ ਕੀਰਨੇ ਤੇ ਪ੍ਰਲਾਪ ਕਰਦੀ ਰਹੀ, ਹੰਕਾਰ ਕਿਸ ਗੱਲ ਦਾ? ਲੋਭ ਲੱਗਿਆ ਰਿਹਾ ਕਿ ਮੈਨੂੰ ਪ੍ਰਾਪਤੀ ਹੋਵੇ, ਮੇਰੀ ਸੋਭਾ ਹੋਵੇ, ਭਗਤਾਂ ਵਿੱਚ ਮੇਰੀ ਗਿਣਤੀ ਹੋਵੇ, ਪਰ ਅੰਦਰ ਸੋਝੀ ਇੰਨੀ ਕੁ ਨਾ ਆਈ ਕਿ ਦੇਹੀ ਤਾਂ ਰਹਿੰਦੀ ਨਹੀਂ, ਇਹ ਤਾਂ ਬਿਨਸ ਜਾਂਦੀ ਆ। ਜੋ ਬਿਨਸ ਜਾਂਦੀ ਹੈ ਉਸ ਦੀ ਮੂਰਤੀ ਬਣਾਉਂਦੇ ਨੇ ਕਿ ਕਿਵੇਂ ਨੁਹਾਰ ਹੀ ਦਿਸਦੀ ਰਹੇ, ਪਰ ਉਹ ਬੋਲਦੀ ਚਲਦੀ ਨਹੀਂ। ਜੇ ਭਲਾ ਉਹ ਮੰਨ ਲਓ ਕਿ ਫੇਰ ਜਿਉਂਦੀ ਦੇਹ ਬਣ ਵੀ ਜਾਏ ਤਾਂ ਉਹ ਫੇਰ ਬਿਨਸੇਗੀ, ਕਿਉਂਕਿ ਦੇਹ ਦਾ ਧਰਮ ਹੈ ਬਿਨਸ ਜਾਣਾ, ਦੇਹ ਤਾਂ ਸਦਾ ਨਹੀਂ ਰਹਿੰਦੀ। ਜੋ ਉਪਜਦੀ ਬਿਨਸਦੀ ਹੈ ਉਹ ਅਬਿਨਾਸ਼ੀ ਠਾਕੁਰ ਕਿਵੇਂ ਹੋਈ? ਠਾਕੁਰ ਤਾਂ ਸਦਾ ਜਿਉਂਦਾ ਹੈ, ਅਬਿਨਾਸ਼ ਹੈ। ਜੋ ਅਬਿਨਾਸ਼ ਹੈ ਉਹ ਰੂਪ ਰੰਗ ਰੇਖ ਤੋਂ ਨਿਆਰਾ ਹੈ। ਘਟ ਘਟ ਵਿੱਚ ਉਹਦਾ ਟਿਕਾਣਾ ਹੈ। ਜਿਸ ਘਟ ਵਿੱਚ ਉਸ ਦਾ ਟਿਕਾਣਾ ਹੈ, ਜਿਸ ਘਟ ਵਿੱਚ ਉਹ ਪ੍ਰਗਟਿਆ ਹੈ ਅਨੁਭਵ ਦੁਆਰਾ, ਉਹ ਘਟ ਉਸ ਦਾ ਮੰਦਰ ਹੈ। ਅਬਿਨਾਸ਼ੀ ਦ੍ਰਿਸ਼ਟਮਾਨ ਨਹੀਂ, ਕਿਉਂਕਿ ਦ੍ਰਿਸ਼ਟਮਾਨ ਤਾਂ ਨਾਸ਼ਵਾਨ ਹੁੰਦਾ ਹੈ। ਅਵਿਨਾਸ਼ੀ ਕਦੇ ਇੰਦਰਿਆਂ ਦਾ ਵਿਸ਼ਾ ਨਹੀਂ ਹੁੰਦਾ, ਕਿਉਂਕਿ ਜਿਸ ਨੂੰ ਇੰਦਰਾ ਵਿਸ਼ਾ ਕਰਦੇ ਹਨ ਉਹ ਦ੍ਰਿਸ਼ਟਮਾਨ ਹੈ। ਦਸ ਇਆਣੀ ਬਾਲੀ, ਦਸ ਇਆਣੀ ਬਾਲੀ ਨੂੰ ਸਦਾ ਬਾਲਾ ਸ਼ੋਹ ਕੀਕੂ ਮਰੇ। ਸੌ ਤਾਂ ਸਿਆਣਾ ਹੈ ਤੇ ਤੂੰ ਇਆਣੀ ਹੈ, ਤੂੰ ਪਹਿਲਾਂ ਸਿਆਣ ਨਾ ਕੀਤੀ, ਫਿਰ ਪਿਆਰ ਨਾ ਕੀਤਾ। ਸੋ ਕੰਤ ਨਾ ਮਿਲਿਆ ਪਰ ਨਾ ਮਿਲਿਆ, ਹੁਣ ਮਿਲੇ ਕਿਵੇਂ? ਇਹ ਕਹਿ ਕੇ ਆਪ ਜੀ ਚੁੱਪ ਹੋ ਗਏ, ਗੁਰੂ ਨਾਨਕ ਦੇਵ ਜੀ ਚੁੱਪ ਹੋ ਗਏ। ਜੱਸੀ ਦਾ ਸਿਰ ਹਜੇ ਢੱਠਾ ਪਿਆ ਸੀ, ਆਪ ਦਾ ਮਿਹਰਾਂ ਵਾਲਾ ਹੱਥ ਉਸਦੇ ਸੀਸ ਤੇ ਧਰਿਆ ਪਿਆ ਸੀ। ਜੱਸੀ ਇਸ ਵੇਲੇ ਮਨ ਹੀ ਮਨ ਵਿੱਚ ਕਹਿ ਰਹੀ ਸੀ, ਹੇ ਦਾਤਾ, ਹੇ ਸ਼ੌਹ ਨੂੰ ਮਿਲੇ ਹੋਏ ਹੇ ਰੱਬ ਜੀ, ਦੱਸ ਫਿਰ ਮੈਂ ਕੀ ਕਰਾਂ? ਜੱਸੀ ਮਨ ਹੀ ਮਨ ਅਰਦਾਸ ਕਰ ਰਹੀ ਹੈ ਅੱਗੇ ਵਾਂਗੂ, ਪਰ ਦੇਖੋ ਇੱਥੋਂ ਝੱਟ ਉੱਤਰ ਮਿਲਦਾ ਹੈ। ਆਪ ਹੁਣ ਫੇਰ ਬੋਲੇ, ਸੁਣ ਬੀਬੀ, ਉਹ ਰੱਬ ਤੇਰੇ ਅੰਦਰ ਹੈ, ਤੇਰੇ ਨੇੜੇ ਹੈ, ਹਾਜ਼ਰਾ ਹਜ਼ੂਰ ਹੈ, ਉਹਦੇ ਵਿੱਚ ਭਰੋਸਾ ਧਰ। ਜਦ ਉਸ ਦੀ ਹੋਂਦ ਤੇ ਭਰੋਸਾ ਹੋ ਗਿਆ ਤਾਂ ਫਿਰ ਉਸ ਨੂੰ ਯਾਦ ਰੱਖੀ। ਜੇ ਇਹ ਗੱਲ ਭੁੱਲ ਗਈ ਕਿ ਉਹ ਮੇਰੇ ਅੰਦਰ ਹੈ ਤਾਂ ਤੂੰ ਫੇਰ ਵਿਛੜ ਗਈ ਸਮਝ ਲੈ।
ਇਹ ਯਾਦ ਰੱਖਣਾ ਕਿ ਉਹ ਤਾਂ ਤੇਰੇ ਅੰਦਰ ਹੈ। ਪਿਆਰ ਅਮੋਲਕ ਸ਼ੈ ਹੈ, ਇਸ ਨੂੰ ਅਮੋਲਕ ਥਾਂ ਤੇ ਲਾਈਏ ਤਾਂ ਇਹਦਾ ਮੁੱਲ ਪੈਂਦਾ ਹੈ। ਬਿਨਸਨਹਾਰ ਨਾਲ ਕਰੋ ਤਾਂ ਉਹ ਬਿਨਸੇਗਾ, ਮਨ ਤਦ ਪਛਤਾਵੇ ਵਿੱਚ ਜਾਵੇਗਾ। ਤਾਂ ਤੇ ਆਪਣੇ ਪਿਆਰ ਦੀ ਕੀਮਤ ਪਛਾਨਣੀ ਸੀ ਕਿ ਕੀ ਇਸ ਦਾ ਮੁੱਲ ਬਿਨਸਨਹਾਰ ਸਰੀਰਾਂ ਉੱਤੇ ਵਿਕ ਜਾਣ ਵਿੱਚ ਪੈਣਾ ਹੈ ਤੇ ਇਸ ਨੂੰ ਚੇਤਨ ਦੇ ਨਾਮ ਤੇ ਸਾਜੇ ਨਿਰਜਿੰਦਾ ਦੇ ਅਰਪਣ ਕਰ ਦੇਣ ਵਿੱਚ ਪੈਣਾ ਹੈ। ਤੂੰ ਤਾਂ ਲਾਲ ਅਮੋਲਕ ਨੂੰ ਨਾਸ਼ਵਾਨ ਸਰੀਰ ਦੇ ਰੂਪ ਦਰਸ਼ਨ ਵਿੱਚ ਲਾ ਕੇ ਤੇ ਡਾਢੇ ਸਸਤੇ ਭਾਅ ਵੇਚਤਾ। ਇਹ ਗੁਰੂ ਨਾਨਕ ਦੇਵ ਜੀ ਮਹਾਰਾਜ ਮਾਈ ਜੱਸੀ ਨੂੰ ਉਪਦੇਸ਼ ਕਰਦੇ ਆ। ਹੁਣ ਜੱਸੀ ਦਾ ਸਿਰ ਬਾਬਾ ਜੀ ਨੇ ਚੁੱਕ ਦਿੱਤਾ ਸੀ ਜ਼ੋਰ ਨਾਲ। ਜੱਸੀ ਉੱਠ ਕੇ ਬੈਠ ਗਈ, ਸਰੀਰ ਹਲਕਾ ਫੁਲਕਾ ਸੀ, ਇੱਕ ਠੰਡ ਸਵਾਦ ਲੂੰ ਲੂੰ ਵਿੱਚ ਭਰ ਰਿਹਾ ਸੀ। ਪਰ ਜੱਸੀ ਮਨ ਹੀ ਮਨ ਵਿਚਾਰਾਂ ਕਰ ਰਹੀ ਹੈ, ਆਹ ਪੁੱਛ ਲਾਂ, ਆਹ ਪੁੱਛ ਲਾਂ ਸੋਚ ਰਹੀ ਹੈ। ਇਸ ਵੇਲੇ ਧਾਵਲੀ ਉਹਦੇ ਮੂੰਹ ਵੱਲ ਤੱਕ ਰਹੀ ਸੀ, ਜਿਹੜੀ ਉਹਦੀ ਦਸ ਦਾਸ ਸੀ, ਨੌਕਰਾਣੀ ਸੀ, ਉਹਦੇ ਮੂੰਹ ਵੱਲ ਤੱਕ ਰਹੀ ਸੀ। ਐਉਂ ਨਾ ਕਿ ਜਿਵੇਂ ਨੌਕਰ ਦੇਖੇ ਮਾਲਕ ਦੇ ਮੂੰਹ ਵੱਲ, ਐ ਨਹੀਂ ਵੇਖ ਰਹੀ ਹੁਣ ਉਹ, ਐਉਂ ਵੇਖੇ ਜਿਵੇਂ ਲੋਂਹਦੀ ਮਾਂ ਵੇਖਦੀ ਹੈ ਪੁੱਤ ਦੇ ਮੂੰਹ ਵੱਲ ਜਿਹੜਾ ਚਿਰਾਂ ਪਿੱਛੋਂ ਘਰੇ ਆਉਂਦਾ। ਕਹਿਣ ਲੱਗੀ, ਸਵਾਮਨੀ ਪੁੱਛ ਲੈ ਹੁਣ ਹੋਰ ਕੁਛ, ਇਹ ਤਾਂ ਰਸ ਦੇ ਮੇਘ ਨੇ, ਅੱਜ ਆਏ ਨੇ ਇੱਥੇ ਵਰਖਾ ਕਰਨ, ਕੱਲ੍ਹ ਹੋਰ ਥਾਂ ਤੇ ਜਾ ਕੇ ਝੜੀ ਲਾ ਦੇਣਗੇ। ਭਰ ਲੈ ਅੱਜ ਆਪਣੇ ਖੇਤ, ਭਰ ਲੈ ਆਪਣੇ ਤਲਾਓ ਤੇ ਆਪਣੇ ਤਲਾਓ ਤੇ ਆਪਣੇ ਘੜੇ ਭਰ ਲੈ। ਉੱਪਰ ਨੂੰ ਤੱਕ ਕੇ ਕਹਿਣ ਲੱਗੀ, ਹਾਏ ਮੇਰੇ ਸੁੱਕੇ ਬੇਨੀਰੇ ਬੀਕਾਨੇਰ, ਕਦੇ ਝੜੀ ਲੱਗੇ ਤੇਰੇ ਉੱਤੇ ਵੀ। ਹੈਂ ਬੀਬੀ ਪੁੱਛ ਲੈ। ਧਾਵਲੀ ਦੀ ਵੇਲੇ ਸਿਰ ਦੀ ਕਹੀ ਗੱਲ ਨੇ ਉਸਦੇ ਅੰਤਰਜਾਮੀ ਹੋਣ ਦਾ ਝਾਵਲਾ ਭਾਵੇਂ ਜੱਸੀ ਦੇ ਦਿਲ ਤੇ ਨਾ ਪਾਇਆ, ਪਰ ਉਹ ਸਮਝ ਗਈ ਕਿ ਇਹ ਸੱਚੇ ਪਿਆਰ ਦੇ ਕਰਿਸ਼ਮੇ ਨੇ, ਕਿ ਇਹ ਸੱਚੇ ਪਿਆਰ ਦੇ ਕਰਿਸ਼ਮੇ ਹਨ ਜੋ ਧਾਵਲੀ ਦੇ ਅੰਦਰ ਹੈ। ਧਾਵਲੀ ਦੇ ਕਹਿਣ ਨੇ ਜੱਸੀ ਦਾ ਹੌਸਲਾ ਵਧਾ ਦਿੱਤਾ। ਉਸਨੇ ਹੱਥ ਜੋੜ ਕੇ ਕਿਹਾ, ਦਾਤਾ, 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 ਮੇਰੇ ਮਨ ਨੂੰ ਕੋਈ ਆਹਰ ਦਿਓ। ਨਿਰਾ ਗਿਆਨ ਵਿਚਾਰ ਅਰੂਪ ਜਿਹਾ ਜਾਪਦਾ, ਮਨ ਹਰ ਵੇਲੇ ਵਿਚਾਰਾਂ ਨੂੰ ਕਿਵੇਂ ਫੜ ਕੇ ਰੱਖੇਗਾ? ਇਹ ਫਿਰ ਪੈ ਜਿਆ ਕਰੇਗਾ ਫੁਰਨਿਆਂ ਦੇ ਰਾਹ। ਗੁਰੂ ਬਾਬਾ ਜੀ ਕਹਿਣ ਲੱਗੇ, ਵਾਹਿਗੁਰੂ ਅੰਦਰ ਹੈ, ਸਾਡੇ ਨੇੜੇ ਤੋਂ ਨੇੜੇ ਆ। ਇਹ ਗੱਲ ਕਦੇ ਵੀ ਭੁੱਲਣੀ ਨਹੀਂ।
ਵਾਹਿਗੁਰੂ ਸਾਡੇ ਨੇੜੇ ਤੋਂ ਨੇੜੇ ਆ, ਇਹ ਗੱਲ ਕਦੇ ਵੀ ਭੁੱਲਣੀ ਨਹੀਂ। ਸੋ ਰਸਨਾ ਤੇ ਬਿਠਾ ਕੇ ਨਾਮ ਕਰਤਾਰ ਦਾ, ਇਹ ਸਰੀਰਕ ਪੂਜਾ ਹੁੰਦੀ ਹੈ, ਇਹ ਕਰਮ ਹੈ ਸਾਡਾ, ਇਹਦੇ ਨਾਲ ਆਨੰਦ ਮਿਲਦਾ ਹੈ। ਫਿਰ ਇਸ ਤਰ੍ਹਾਂ ਹੋ ਜਾਂਦਾ ਹੈ ਕਿ ਨਾਮ ਦਾ ਆਖਣਾ ਹੀ ਜੀਵਨ ਬਣ ਜਾਂਦਾ ਹੈ ਸਾਡੇ ਜੀਵਨ ਦਾ। ਜਿਵੇਂ ਸਾਧ ਸੰਗਤ ਜੀ ਬੜੇ ਬੇਅੰਤ ਸਰੀਰ ਇਦਾਂ ਦੇ ਹਨ, ਬੜੇ ਪਿਆਰ ਵਾਲੇ, ਉਹ ਨਾਲੇ ਕੰਮ ਧੰਦਾ ਕਰੀ ਜਾਂਦੇ ਆ, ਨਾਲੇ ਸਿਮਰਨ ਕਰੀ ਜਾਂਦੇ ਆ। ਬੜੀਆਂ ਬੀਬੀਆਂ ਭੈਣਾਂ ਨੇ ਪ੍ਰਸ਼ਾਦਾ ਵੀ ਪਕਾਈ ਜਾਣਗੀਆਂ, ਆਪਣੇ ਬੱਚਿਆਂ ਦਾ ਧਿਆਨ ਵੀ ਰੱਖੀ ਜਾਣਗੀਆਂ, ਅੰਦਰ ਹੀ ਅੰਦਰ ਸਿਮਰਨ ਵੀ ਚੱਲੀ ਜਾਂਦਾ ਹੈ। ਇਹ ਵੱਡੇ ਭਾਗਾਂ ਵਾਲਿਆਂ ਦੀ ਨਿਸ਼ਾਨੀ ਹੈ। ਤਦ ਗੁਰੂ ਜੀ ਨੇ ਇੱਕ ਸ਼ਬਦ ਜੱਸੀ ਨੂੰ ਬਖਸ਼ਿਸ਼ ਕੀਤਾ, ਆਸਾ ਮਹੱਲਾ ਪਹਿਲਾ। ਆਖਾ ਜੀਵਾ ਵਿਸਰੈ ਮਰ ਜਾਓ, ਆਖਣ ਔਖਾ ਸਾਚਾ ਨਾਉ। ਸਾਚੇ ਨਾਮ ਕੀ ਲਾਗੈ ਭੂਖ, ਉਦ ਭੂਖੈ ਖਾਏ ਚਲੀਐ ਦੂਖ। ਸੋ ਕਿਉ ਵਿਸਰੈ ਮੇਰੀ ਮਾਏ, ਸਾਚਾ ਸਾਹਿਬ ਸਾਚੈ ਨਾਏ। ਇਹ ਸ਼ਬਦ ਮਹਾਰਾਜ ਜੀਆਂ ਨੇ ਜੱਸੀ ਨੂੰ ਬਖਸ਼ਿਸ਼ ਕੀਤਾ ਸਾਰਾ। ਜੱਸੀ ਤਰ ਗਈ, ਸੁਖ ਰੂਪ ਹੋ ਗਈ, ਸਿਮਰਨ ਜੀਵਨ ਵਾਲਾ ਹੋ ਗਿਆ। ਉਹ ਗੱਲ ਹੋ ਗਈ ਜਿਵੇਂ ਬਾਣੀ 'ਚ ਬਚਨ ਆਉਂਦਾ, ਸੋ ਜੀਵਿਆ ਜਿਸ ਮਨ ਵਸਿਆ ਸੋਏ। ਮਹਾਰਾਜ ਕਹਿੰਦੇ ਜਿਹਦੇ ਮਨ ਵਿੱਚ ਪਰਮੇਸ਼ਰ ਦਾ ਵਾਸਾ ਹੈ, ਐ ਮੰਨੋ ਵੀ ਜਿਉਂਦੇ ਹੀ ਉਹ ਹੈ, ਬਾਕੀ ਤਾਂ ਦੁਨੀਆ ਮਿਰਤਕ ਹੈ, ਮੁਰਦਾ ਹੈ। ਤਾਂ ਸੁੱਤੀ ਸੁੱਤੀ ਨੂੰ ਅਰਸ਼ਾਂ ਤੋਂ ਆਈ ਰੱਬੀ ਜੋਤ ਨੇ ਉਠਾਲ ਕੇ ਸਾਹਿਬ ਦੀ ਦਾਤ ਬਖਸ਼ ਦਿੱਤੀ। ਗੁਰੂ ਬਾਬੇ ਦੇ ਕਰਾਮਾਤੀ ਨੈਣਾਂ ਨੇ ਨਾਮ ਦੀ ਛੂਹ ਲਾਤੀ ਜੱਸੀ ਨੂੰ। ਜੱਸੀ ਗੁਰੂ ਬਾਬੇ ਨੂੰ ਆਪਣੇ ਘਰ ਲੈ ਗਈ। ਦਸ ਦਿਨ ਸ੍ਰੀ ਗੁਰੂ ਜੀ ਉੱਥੇ ਰਹੇ। ਸਤ ਸੰਗ ਦਾ ਪ੍ਰਵਾਹ ਟੁਰ ਪਿਆ। ਅਨੇਕਾਂ ਜੀਵ ਭੁੱਲੇ ਭਟਕੇ ਸਾਧਨਾ ਵਿੱਚ ਅਟਕੇ ਆ ਕੇ ਤਰੇ। ਜਿਹੜੇ ਬੰਦਗੀ ਕਰਨ ਵਾਲੇ ਸੀ ਨਾ, ਬੜੇ ਦੂਰ ਦੂਰ ਤੋਂ ਚੱਲ ਕੇ ਆਏ, ਜਿਹੜੇ ਅਟਕੇ ਹੋਏ ਸੀ ਕਿਤੇ ਨਾ ਕਿਤੇ, ਜਿਵੇਂ ਮਾਈ ਜੱਸੀ ਵੀ ਅਟਕੀ ਹੋਈ ਸੀ। ਦੇਖੋ, ਉਹ ਇੱਥੇ ਅਟਕੀ ਹੋਈ ਸੀ ਵੀ ਮੂਰਤੀ ਵਿੱਚੋਂ ਮੈਂ ਰਾਮ ਜੀ ਦੇ ਦਰਸ਼ਨ ਕਰਨੇ, ਇੱਥੇ ਖੜੀ ਹੋਈ ਸੀ। ਸੋ ਉਹਨਾਂ ਨੂੰ ਵੀ ਮਹਾਰਾਜ ਜੀਆਂ ਨੇ ਤਾਰਿਆ। ਉਹ ਨਿਰੰਕਾਰ ਦੀ ਭਗਤੀ ਵਿੱਚ ਤੇ ਕਰਮਕਾਂਡ ਦੀ ਥਾਂ ਸਫਲ ਗਿਆਨ ਵਿੱਚ ਬਦਲ ਗਏ। ਤਾਂ ਉਹ ਆਇਆ ਧਾਈ ਕਰਕੇ ਕਿ ਅੱਗੇ ਬੈਠੇ ਹੋਣਗੇ ਅੰਨਿਆਮਤੀ ਸਾਧੂ, ਜਿਨ੍ਹਾਂ ਨੂੰ ਪਰਾਜੈ ਕਰਾਂਗਾ।
ਰਾਮ ਰਵਣ ਆਇਆ ਹੁਣ, ਰਾਮ ਰਵਣ ਜਿਹੜਾ ਜੱਸੀ ਕੋਲ ਆਉਂਦਾ ਹੁੰਦਾ ਸੀ, ਉਹ ਮਨ ਵਿੱਚ ਸੋਚਦਾ ਵੀ ਜਿਹੜੇ ਉੱਥੇ ਸਾਧੂ ਬੈਠੇ ਹੋਣਗੇ ਨਾ, ਉਹਨਾਂ ਨੂੰ ਵਿਚਾਰ ਕਰਕੇ ਵਿਚਾਰ 'ਚ ਹਰਾਊਂਗਾ ਜਾ ਕੇ ਫਿਰ ਮੈਂ। ਪਰ ਜਦੋਂ ਆਇਆ ਕੀ ਵੇਖਿਆ, ਪਰ ਬੈਠੇ ਸਨ ਅੱਗੇ ਰੱਬੀ ਬਖਸ਼ਿਸ਼ਾਂ ਦੇ ਸਰੂਪ ਤੇ ਸਾਖਿਆਤ ਪਰਮੇਸ਼ਰ। ਦੇਖ ਕੇ ਝਿਜਕਿਆ, ਕੰਬਣੀ ਆਈ, ਪ੍ਰਭਾਵ ਛਾਇਆ ਤੇ ਅੰਦਰੋਂ ਦਬ ਜੇ ਗਿਆ, ਪਰ ਧਰਮ ਦੇ ਪੱਖ ਭਾਵ ਦਾ ਗੁੱਸਾ ਚੜ੍ਹਿਆ, ਫਿਰ ਠਠੰਬਰ ਗਿਆ ਅੰਦਰੋਂ ਅੰਦਰੀ। ਜੱਸੀ ਨੇ ਸਤਿਕਾਰ ਦਿੱਤਾ ਆਏ। ਗੁਰੂ ਬਾਬੇ ਨੇ ਵੀ ਦੇਖਿਆ ਕਿ ਜੱਸੀ ਦਾ ਕਰਮ ਕਾਂਡ ਦਾ ਸਿੱਖਿਅਕ ਆਇਆ ਹੈ, ਜੋ ਉਂਝ ਹੈ ਭਲਾ ਬੰਦਾ। ਉਹ ਕਰਮ ਕਾਂਡ ਸਿਖਾਉਂਦਾ ਸੀ ਕਰਨੇ, ਪਰ ਉਹ ਬੰਦਾ ਚੰਗਾ ਸੀ। ਉਸ ਵੱਲ ਤੱਕ ਕੇ ਗੁਰੂ ਜੀ ਬੋਲੇ, ਆਓ ਰਾਮ ਰਵਨ, ਰਾਮ ਰਵ ਰਿਹਾ ਘਟ ਘਟ ਵਿੱਚ, ਆਪਣੇ ਪਿਆਰੇ ਨੂੰ ਇੱਕ ਦੇਸ਼ ਵਿੱਚ ਨਹੀਂ ਬੰਨੀਦਾ, ਦੇਖ ਨੈਣ ਖੋਲ ਵੇਖ ਉਹ ਸਾਰੇ ਵਿਆਪਕ ਹੈ। ਰਾਮ ਰਵਣ ਨੂੰ ਇੱਕ ਵਿਆਪਕ ਵਜੂਦ ਵਾਲੇ ਦਾ ਰੌ ਜਿਹਾ ਅੰਦਰ ਫਿਰਦਾ ਭਾਸਿਆ। ਰਾਮ ਰਵਣ ਆਪਣੇ ਮੱਤ ਦਾ ਚੰਗਾ ਜਾਣੂ ਸੀ। ਆਪਾ ਸੰਭਾਲ ਕੇ ਉੱਤਰ ਪ੍ਰਸ਼ਨ ਕਰਨ ਲੱਗਾ, ਪਰ ਥੋੜੇ ਚਿਰ ਵਿੱਚ ਰੁਕ ਗਿਆ। ਮੰਨਣਾ ਪਿਆ ਕਿ ਨਿਰੰਕਾਰ ਸਾਕਾਰ ਤੋਂ ਨਿਰਗੁਣ ਤੋਂ ਪਰੇ ਤੇ ਸਭ ਤੋਂ ਉੱਚਾ ਹੈ। ਉਸ ਦਾ ਲਖਾਇਕ ਉਸ ਦਾ ਨਾਮ ਹੈ। ਨਾਮ ਸਿਰ ਪੂਜਾ ਦੇ ਪੂਜਾ ਹੈ, ਵੀ ਪਰਮੇਸ਼ਰ ਦਾ ਨਾਮ ਹੈ, ਉਹ ਪੂਜਾ ਤੋਂ ਸਿਰਮੌਰ ਪੂਜਾ ਹੈ। ਰਾਮ ਰਵਣ ਉੱਥੇ ਕੁਛ ਦਿਨ ਰਹਿ ਪਿਆ ਤੇ ਸਤਸੰਗ ਕਰਕੇ ਅਰਸ਼ੀ ਨੂਰ ਦਾ ਉਹ ਵੀ ਤਰ ਗਿਆ। ਇਉਂ ਆਗਰੇ ਵਿੱਚ ਲਾ ਕੇ ਜਾਗ ਸੱਚੇ ਨਾਮ ਦੀ ਤੇ ਭੁਲੇਵਿਆਂ ਵਿੱਚੋਂ ਕੱਢ ਕੇ ਘਾਲਾਂ ਵਾਲਿਆਂ ਨੂੰ ਗੁਰੂ ਬਾਬਾ ਉੱਥੋਂ ਰਵਦਾ ਰਿਹਾ, ਜਿਉਂ ਰੌ ਜਾਂਦੀ ਹੈ ਉਪਕਾਰੀ ਪੌਣ ਦੇਸ਼ ਤੋਂ ਦੇਸ਼ ਨੂੰ। ਜਿਵੇਂ ਹਵਾ ਕਿਤੇ ਰੁਕਦੀ ਨਹੀਂ, ਚੱਲਦੀ ਰਹਿੰਦੀ ਹੈ ਇੱਕ ਦੇਸ਼ ਤੋਂ ਦੂਜੇ ਦੇਸ਼ ਨੂੰ, ਇਉਂ ਗੁਰੂ ਬਾਬਾ ਜੀ ਅੱਗੇ ਤੁਰ ਗਏ। ਜੱਸੀ ਹੁਣ ਆਗਰੇ ਵਿੱਚ ਗੁਰਸਿੱਖੀ ਦਾ ਥੰਮ੍ਹ ਬਣ ਗਈ। ਇਹ ਆਗਰੇ ਵਿੱਚ ਰਹਿੰਦੀ ਸੀ ਮਾਈ ਜੱਸੀ, ਜਿੱਥੇ ਮਹਾਰਾਜ ਨੇ ਉਹਨੂੰ ਜਾ ਕੇ ਤਾਰਿਆ। ਰਾਮ ਰਾਵਣ ਉੱਥੇ ਆਗਰੇ ਟਿਕ ਗਿਆ। ਧਾਵਲੀ, ਮੂਰਖ ਧਾਵਲੀ, ਜੋ ਸਭ ਨੂੰ ਟਿਚਕਰ ਕਰਦੀ ਮਲੂਮ ਹੁੰਦੀ ਸੀ, ਸਾਰਿਆਂ ਨੂੰ ਐਂ ਲੱਗਦੀ ਸੀ ਵੀ ਇਹ ਤਾਂ ਟਿਚਰਾਂ ਕਰਦੀ ਹੈ। ਅੱਜ ਉਹ ਵੀ ਲੱਗ ਗਈ ਸਿਮਰਨ ਵਿੱਚ। ਗੁਰੂ ਬਾਬੇ ਨੂੰ ਇਹ ਬੜਾ ਸ਼ੌਂਕ ਸੀ ਕਿ ਜਿੱਥੇ ਘਾਲਣਾ ਵਾਲੇ ਬੰਦੇ ਹੋਣ, ਚਾਹੇ ਕਿਸੇ ਪ੍ਰਕਾਰ ਦੀ ਘਾਲਣਾ ਕਰਦੇ ਹੋਣ, ਪਰ ਹੋਣ ਆਪਣੀ ਘਾਲ ਵਿੱਚ ਸਰਲ ਤੇ ਸੱਚੇ, ਤਾਂ ਆਪ ਪੁੱਜ ਕੇ ਉੱਥੇ ਜਾਣਾ ਤਾਂ ਅਤੇ ਮਿਹਰਾਂ ਨਾਲ ਉਹਨਾਂ ਨੂੰ ਉਭਾਰ ਕੇ ਸੱਤ ਦੇ ਮਾਰਗ ਤੇ ਲਾ ਦੇਣਾ।
ਉਹੋ ਜਿਹੇ ਇੱਕ ਆਦਮੀ ਦੇ ਸਬਰ ਨਾਲ ਫਿਰ ਸਬਰ ਜਾਣਾ ਉਹਨਾਂ ਦੀਆਂ ਸੰਗਤਾਂ ਨੇ ਤੇ ਉਪਕਾਰ ਬਹੁਤ ਵੱਡਾ ਹੋ ਜਾਣਾ। ਮਹਾਰਾਜ ਜੀ ਉੱਥੇ ਉੱਥੇ ਚੱਲ ਕੇ ਜਾਂਦੇ ਜਿੱਥੇ ਕੋਈ ਬੰਦਗੀ ਵਾਲੇ ਬੰਦੇ ਰਹਿੰਦੇ ਸੀ, ਭਾਵੇਂ ਉਹ ਕਿਤੇ ਅਟਕੇ ਹੋਣ, ਭਾਵੇਂ ਉਹ ਕਰਮਕਾਂਡੀ ਹੋਣ, ਜਿਹੇ ਜਿਹੇ ਮਰਜ਼ੀ ਹੋਣ। ਮਹਾਰਾਜ ਜੀ ਉੱਥੇ ਚੱਲ ਕੇ ਜਾਂਦੇ, ਐਂ ਸੋਚਦੇ ਵੀ ਸਾਰਿਆਂ ਵਿੱਚੋਂ ਜੇ ਇੱਕ ਵੀ ਤਰ ਗਿਆ ਨਾ, ਇੱਕ ਵੀ, ਉਹਦੇ ਪਿੱਛੇ ਲੱਗ ਕੇ ਉਹਦੀ ਸਾਰੀ ਸੰਗਤ ਆਪ ਹੀ ਤਰ ਜੂਗੀ। ਜਿਵੇਂ ਦੀਵੇ ਤੋਂ ਦੀਵਾ ਚੱਲਦਾ ਸੰਗਤ ਜੀ, ਇੱਕ ਦੀਵਾ ਆਪਾਂ ਜਗਾ ਦਈਏ, ਉਸ ਦੀਵੇ ਤੋਂ ਆਪੇ ਅੱਗੇ ਹਜ਼ਾਰਾਂ ਦੀਵੇ ਜਿਹੜੇ ਆ ਉਹ ਜਗ ਸਕਦੇ ਆ। ਤਾਂ ਗੁਰੂ ਮਹਾਰਾਜ ਜੀ ਤਾਂ ਫਿਰ ਦੀਵੇ ਜਗਾਉਂਦੇ ਸੀ। ਸੋ ਲਓ ਹੁਣ ਅੱਜ ਤਾਈਂ ਵੀ ਜੱਸੀ ਦਾ ਘਰ ਸੀ ਜਿਹੜਾ, ਉਹ ਗੁਰੂ ਕੀ ਧਰਮਸ਼ਾਲਾ ਬਣ ਗਈ ਤੇ ਬਣੀ ਰਹੀ, ਤੇ ਲੋਕੀ ਹੁਣ ਉਹਨੂੰ ਮਾਈ ਦਾ ਥਾਨ ਕਹਿੰਦੇ ਆ, ਮਾਈ ਦਾ ਥਾਨ, ਕਿਉਂਕਿ ਮਾਈ ਜੱਸੀ ਸੀ ਉਹਦਾ ਨਾਮ, ਮਾਈ ਦਾ ਥਾਨ ਕਹਿੰਦੇ ਆ। ਆਗਰੇ ਵਿੱਚ ਪਹਿਲੀ ਫੇਰੀ ਸਤਿਗੁਰ ਨਾਨਕ ਦੇਵ ਜੀ ਨੇ ਪਾਈ ਤੇ ਸਤਸੰਗ ਦੀ ਨੀਂਹ ਧਰੀ, ਮਾਈ ਜੱਸੀ ਨੂੰ ਤਾਰਿਆ। ਫੇਰ ਗੁਰੂ ਹਰਗੋਬਿੰਦ ਸਾਹਿਬ ਜੀ ਵੀ ਆਗਰੇ ਆਏ ਨੇ, ਜਦੋਂ ਜਹਾਂਗੀਰ ਬਾਦਸ਼ਾਹ ਦੇ ਨਾਲ ਮਹਾਰਾਜ ਰਹੇ ਕਾਫੀ ਟਾਈਮ, ਉਦੋਂ ਆਏ ਆ। ਫੇਰ ਉਦੋਂ ਬਾਅਦ ਆਗਰੇ ਆਏ ਨੌਵੇਂ ਸਤਿਗੁਰੂ ਜੀ, ਤੇ ਆਪ ਜੀ ਦੇ ਪਵਿੱਤਰ ਸਰੀਰ ਨੂੰ ਉੱਥੇ ਗ੍ਰਿਫਤਾਰ ਕੀਤਾ ਸੀ। ਮਹਾਰਾਜ ਨੂੰ ਆਗਰੇ ਤੋਂ ਗ੍ਰਿਫਤਾਰ ਕੀਤਾ ਸੀ ਜਦੋਂ ਪੰਜਾਬ ਤੋਂ ਤੁਰ ਕੇ ਗਏ ਮਹਾਰਾਜ ਜੀ ਚੱਲ ਕੇ। ਤੇ ਅਨਿਆਈ ਔਰੰਗਜ਼ੇਬ ਦੇ ਹਾਕਮ ਨੇ। ਤਵਾਰੀਖ ਖਾਲਸਾ ਵਿੱਚ ਲਿਖਿਆ ਕਿ ਤਦੋਂ ਇੱਥੇ ਇੱਕ ਮਾਈ ਭਾਗੋ ਨਾਂ ਦੀ ਔਰਤ ਰਹਿੰਦੀ ਸੀ, ਜਿਹੜੀ ਗੁਰੂ ਅਰਜਨ ਦੇਵ ਜੀ ਤੋਂ ਬਰੋਸਾਈ ਹੋਈ ਸੀ। ਇੱਕ ਮਾਈ ਭਾਗੋ ਕਲਗੀਧਰ ਦੇ ਸਮੇਂ ਹੋਈ, ਉਹ ਹੋਰ ਸੀ। ਗੁਰੂ ਘਰ ਦੀ ਨਾਮ ਸਿਮਰਨ ਵਿੱਚ ਨਿਪੁੰਨ ਸਿੱਖਣੀ ਸੀ ਇਹ। ਇਹ ਮਾਈ ਨੌਵੇਂ ਸਤਿਗੁਰਾਂ ਦੇ ਵੇਲੇ ਇੱਥੇ ਸੀ ਤੇ ਦਰਸ਼ਨ ਜਾਚਨਾ ਵਿੱਚ ਸੀ ਕਿ ਜਦੋਂ ਸ੍ਰੀ ਗੁਰੂ ਜੀ ਨੂੰ ਭਾਣੇ ਵਰਤਾਉਣ ਦਾ ਸਮਾਂ ਆ ਗਿਆ ਸੀ। ਸੋ ਆਪ ਪਹਿਲਾਂ ਆਗਰੇ ਆਏ ਤੇ ਮਾਈ ਭਾਗੋ ਨੂੰ ਨਿਹਾਲ ਕੀਤਾ ਸੀ। ਯਾਦ ਰਹੇ ਕਿ ਇਹ ਮਾਈ ਭਾਗੋ ਉਹ ਨਹੀਂ ਜੋ ਦਸਵੇਂ ਗੁਰਾਂ ਨੂੰ ਖਿਜਰਾਣੇ ਦੀ ਜੰਗ ਵਿੱਚ ਮਿਲੀ ਸੀ। ਗੁਰੂ ਤੇਗ ਬਹਾਦਰ ਜੀ ਤਦੋਂ ਇਸੇ ਮਾਈ ਦੇ ਥਾਨ ਟਿਕਾਣੇ ਟਿਕੇ ਸਨ ਤੇ ਗੁਰੂ ਕੇ ਬਾਗ ਮਗਰੋਂ ਟਿਕੇ ਸੀ, ਜਿੱਥੋਂ ਗ੍ਰਿਫਤਾਰੀ ਹੋਈ। ਇਸ ਕਰਕੇ ਇਸ ਦੁਆਰੇ ਨੂੰ ਨੌਵੇਂ ਪਾਤਸ਼ਾਹ ਦਾ ਵੀ ਕਹਿ ਲਿਆ ਜਾਂਦਾ ਹੈ। ਗੁਰ ਅਸਥਾਨ ਦਰਸ਼ਨ ਵਿੱਚ ਇਉਂ ਲਿਖਿਆ ਹੈ, ਮਾਈ ਥਾਨ ਮੁਹੱਲੇ ਵਿੱਚ ਗੁਰੂ ਤੇਗ ਬਹਾਦਰ ਜੀ ਦੀ ਯਾਦ ਵਿੱਚ ਗੁਰਦੁਆਰਾ ਹੈ, ਬੜਾ ਸੋਹਣਾ ਬਣਿਆ ਹੈ। ਰਿਹਾਇਸ਼ ਤੇ ਲੰਗਰ ਦਾ ਪ੍ਰਬੰਧ ਵੀ ਚੰਗੀ ਤਰ੍ਹਾਂ ਹੋ ਸਕਦਾ ਹੈ। ਦੂਜਾ ਗੁਰਦੁਆਰਾ ਬਾਗ ਵਿੱਚ ਹੈ। ਗੁਰੂ ਨਾਨਕ ਦੇਵ ਜੀ ਵੀ ਆਗਰੇ ਆਏ ਤੇ ਮਾਈ ਜੱਸੀ ਨੂੰ ਇਆਨੜੀਏ ਮਾਨੜਾ ਕਾਏ ਕਰੇਹ ਸ਼ਬਦ ਦੁਆਰਾ ਉਪਦੇਸ਼ ਦੇ ਕੇ ਉਹਦੇ ਤੋਂ ਮੂਰਤੀ ਪੂਜਾ ਤੇ ਬੁੱਤਾਂ ਦੀ ਪੂਜਾ ਛੁਡਵਾ ਦਿੱਤੀ ਸੀ।
ਸੋ ਮਹਾਰਾਜ ਜੀ ਦੇ ਚਰਨ ਹੁਣ ਦੇਸ਼ ਵੱਲ ਨੂੰ ਮੁੜ ਰਹੇ ਸਨ। ਹੁਣ ਰੁੱਖ ਮਹਾਰਾਜ ਜੀਆਂ ਦਾ ਵਧੇਰੇ ਆਪਣੇ ਦੇਸ਼ ਦਾ ਹੋ ਗਿਆ। ਰਸਤੇ ਵਿੱਚ ਵੀ ਰੱਬੀ ਕੰਮ ਕਰਦੇ ਰਹੇ ਔਰ ਕਦੇ ਪਸੇਤੇ ਪਾਸੇ ਵੀ ਨਿਕਲ ਜਾਂਦੇ ਰਹੇ। ਸਾਰੇ ਕੌਤਕ ਤਾਂ ਮਿਲਦੇ ਨਹੀਂ, ਪਰ ਭਾਈ ਬਾਲੇ ਵਾਲੀ ਜਿਹੜੀ ਜਨਮ ਸਾਖੀ ਹੈ, ਇੱਕ ਭਾਰੀ ਜਗਤ ਦੀ ਪੀੜਾ ਮੇਟਣ ਦਾ ਪ੍ਰਸੰਗ ਦਿੱਤਾ ਹੈ, ਜੋ ਅਵਧ ਦੇ ਲਾਗੇ ਰੋਹਿਲੇ ਪਠਾਣਾ ਦੇ ਇਲਾਕੇ ਵਿੱਚ ਵਰਤਿਆ ਸੀ। ਉਹਦਾ ਪ੍ਰਸੰਗ ਆਪਾਂ ਕੱਲ੍ਹ ਨੂੰ ਸਰਵਣ ਕਰਾਂਗੇ। ਇਹ ਬਹੁਤ ਤਕੜਾ ਪ੍ਰਸੰਗ ਹੈ ਜਿਹੜਾ ਰੋਹਿਲੇ ਖੰਡ ਦੇ ਵਿੱਚ ਮਹਾਰਾਜ ਨੇ ਕੌਤਕ ਕੀਤਾ ਜਾ ਕੇ, ਇਹ ਆਪਾਂ ਕੱਲ੍ਹ ਨੂੰ ਸਰਵਣ ਕਰਾਂਗੇ। ਅਵਧ ਦੇ ਲਾਗੇ ਦੇ ਹੈਗਾ, ਅਵਧ ਸ਼ਹਿਰ ਦੇ ਲਾਗੇ ਹੈ। ਸੋ ਭੁੱਲਾਂ ਚੁੱਕਾਂ ਦੀ ਖਿਮਾ, ਗੁਰੂ ਪਾਤਸ਼ਾਹ ਮਿਹਰ ਕਰਨ, ਸੁਣਿਆ ਹੋਇਆ ਸਾਡੇ ਹਿਰਦੇ ਵਿੱਚ ਵਸ ਜਾਵੇ। ਫਤਿਹ ਬੁਲਾਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।